ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਨੇ ਕਿਸੇ ਕੋਲ ਚੰਗਾ ਗੁਣ ਹੋਏ ਤੇ ਉਹਨੂੰ ਅਪਣਾ ਲੈਣ ਦੇ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਪਿਛਲੇ ਦਿਨੀਂ ਦਿੱਲੀ ਦੇ ਲੋਟਸ ਟੈਂਪਲ, ਜਿਹੜਾ ਕਿ ਬਹਾਈ ਸਮਾਜ ਦਾ ਇੱਕ ਮੰਦਿਰ ਹੈ, ਇੱਥੇ ਜਾਣ ਦਾ ਮੌਕਾ ਮਿਲਿਆ ਔਰ ਇੱਥੇ ਦਾ ਜੋ ਸਿਸਟਮ ਹੈ, ਜੋ ਉਹਨਾਂ ਨੇ ਤਰੀਕੇ ਅੰਦਰ ਮੰਦਿਰ ਦੇ ਜੋ ਪ੍ਰੋਟੋਕਾਲਸ ਬਣਾਏ ਨੇ, ਉਹ ਦੇਖ ਕੇ ਬੜਾ ਅੱਛਾ ਲੱਗਿਆ। ਸੋ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਦੋਂ ਐਂਟਰੈਂਸ ਹੁੰਦੀ ਹੈ ਇਸ ਮੰਦਿਰ ਦੇ ਬਾਹਰ ਗੇਟ ਤੋਂ, ਤੇ ਉੱਥੇ ਇੱਕ ਪਹਿਲੇ ਸਿਕਿਉਰਿਟੀ ਚੈੱਕ ਹੁੰਦਾ ਹੈ, ਤਾਂ ਕਿ ਹਰ ਇੱਕ ਦਾ ਬੈਗ ਚੈੱਕ ਹੁੰਦਾ ਕਿ ਇੱਥੇ ਕੋਈ ਇਹਨਾਂ ਦੀ ਜਿਹੜੀ ਓਬਜੈਕਸ਼ਨੇਬਲ ਕੋਈ ਐਸੀ ਚੀਜ਼ ਨਾ ਲੈ ਕੇ ਜਾ ਰਿਹਾ ਹੋਵੇ ਕੋਈ, ਜਿਹੜੇ ਇੱਥੇ ਇਹਨਾਂ ਦੇ ਮੰਦਿਰ 'ਚ ਲਿਜਾਣੀ ਵਰਜਿਤ ਹੈ। ਸੋ ਉਸ ਤੋਂ ਬਾਅਦ, ਐਂਟਰੈਂਸ ਤੋਂ ਬਾਅਦ ਇੱਥੇ ਪੂਰਾ ਬੜਾ ਹੀ ਖੂਬਸੂਰਤ ਜਿਹੜਾ ਇਹਨਾਂ ਨੇ ਹਰਿਆਲੀ ਔਰ ਚਾਰੋਂ ਤਰਫ ਜਿਹੜੇ ਇਹਨਾਂ ਨੇ ਗਰੀਨਰੀ ਔਰ ਘਾਸ ਔਰ ਪੇੜ ਪੌਦੇ ਔਰ ਬੜੇ ਸੋਹਣੇ ਸੋਹਣੇ ਫੁੱਲ ਜਿਹੜੇ ਇਹਨਾਂ ਨੇ ਉਗਾਏ ਹੋਏ ਨੇ, ਬੜਾ ਸੋਹਣਾ ਲੱਗਦਾ ਇੱਥੇ। ਔਰ ਉਸ ਤੋਂ ਬਾਅਦ ਰਸਤਾ ਬਣਾਇਆ ਹੈ ਕਾਫੀ ਲੰਬਾ। ਇਸ ਲੰਬੇ ਰਸਤੇ ਤੋਂ ਜਾਣ ਤੋਂ ਬਾਅਦ ਬੜਾ ਇੱਕ ਅੱਛਾ ਨਜ਼ਾਰਾ ਇੱਥੇ ਨਜ਼ਰ ਆਉਂਦਾ। ਉਸ ਤੋਂ ਬਾਅਦ ਸਭ ਤੋਂ ਜਿਹੜੀ ਖਾਸ ਗੱਲ ਹੈ, ਇੱਕ ਪੁਆਇੰਟ ਜਿੱਥੇ ਇੱਥੇ ਅਸੀਂ ਜਾ ਕੇ ਜਿੱਥੇ ਇੱਕ ਪੌੜੀਆਂ ਸ਼ੁਰੂ ਹੋ ਜਾਂਦੀਆਂ, ਇਸ ਪੌੜੀਆਂ ਤੋਂ ਪਹਿਲੇ ਤੁਸੀਂ ਜਿੰਨੀ ਵੀ ਫੋਟੋਗ੍ਰਾਫੀ ਕਰਨੀ ਹੈ, ਤੁਸੀਂ ਇਹਨਾਂ ਦੇ ਪਾਰਕ ਦੀ, ਗਰੀਨਰੀ ਦੀ, ਫੁੱਲਾਂ ਦੀ, ਆਪਣੀ ਸੈਲਫੀ ਜੋ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਪਰ ਇਸ ਸੀੜ੍ਹੀਆਂ ਤੋਂ ਬਾਅਦ ਇਹ ਪੌੜੀਆਂ ਜਿੱਥੋਂ ਸ਼ੁਰੂ ਹੋ ਜਾਂਦੀਆਂ, ਇੱਥੋਂ ਦੀ ਤੁਸੀਂ ਆਪਣੇ ਕੈਮਰੇ ਤੁਹਾਨੂੰ ਬੰਦ ਕਰਨੇ ਪੈਣਗੇ। ਪੌੜੀਆਂ ਦੇ ਵਿੱਚ ਹੀ ਇਹਨਾਂ ਦੇ ਜਿਹੜੇ ਵੋਲੰਟੀਅਰਸ ਹੈਗੇ ਨੇ, ਸੇਵਾਦਾਰ ਹੈਗੇ ਨੇ, ਇਹ ਉੱਥੋਂ ਹੀ ਇੰਸਟਰਕਸ਼ਨ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਔਰ ਆਪਣੇ ਮੰਦਰ ਦੇ ਅੰਦਰ ਦਾ ਜਿਹੜਾ ਪ੍ਰੋਟੋਕਾਲ ਜਿਹੜਾ ਦੱਸਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਡੇ ਇੱਥੇ ਤੇ ਕੀ ਕੀ ਆ। ਹਰ ਇੱਕ ਨੂੰ ਪਹਿਲੀ ਇੰਸਟਰਕਸ਼ਨ ਇਹ ਹੁੰਦੀ ਹੈ ਕਿ ਤੁਸੀਂ ਆਪਣੇ ਮੋਬਾਈਲ ਬੰਦ ਕਰਨੇ ਨੇ ਔਰ ਕੋਈ ਵੀ ਹੁਣ ਤੁਸੀਂ ਇੱਥੇ ਫੋਟੋ ਨਹੀਂ ਲੈ ਸਕਦੇ। ਉਸ ਤੋਂ ਬਾਅਦ ਇਹ ਉੱਤੇ ਜਦੋਂ ਪਲੈਟਫਾਰਮ ਬਣਾਇਆ ਹੋਇਆ ਇਹਨਾਂ ਨੇ ਮੰਦਰ ਦਾ, ਉੱਥੇ ਕਿਸੇ ਤਰ੍ਹਾਂ ਦੀ ਫੋਟੋਗ੍ਰਾਫੀ ਦੀ ਇਜਾਜ਼ਤ ਨਹੀਂ ਹੈ, ਲੇਕਿਨ ਉੱਥੇ ਖੜ੍ਹਾ ਕਰਕੇ ਇਹ 5-7 ਮਿੰਟ ਇਹ ਜਿਹੜਾ ਹੈ ਇਹਨਾਂ ਦੇ ਇੱਕ ਸੇਵਾਦਾਰ ਆਉਂਦਾ, ਉਹ ਥੋੜ੍ਹਾ ਟਾਈਮ ਲਗਾਉਂਦਾ ਉਸ ਬਹਾਈ ਸਮਾਜ ਦੇ ਬਾਰੇ, ਇਹਨਾਂ ਦੀ ਕੀ ਸਿੱਖਿਆਵਾਂ ਨੇ, ਇਹ ਕਿੱਥੋਂ ਸ਼ੁਰੂ ਹੋਇਆ, ਉਹਦੇ ਬਾਰੇ ਇਹ 5, 7, 10 ਮਿੰਟ ਜਿਹੜਾ ਹੈ ਉਹ ਹਰ ਇੱਕ ਨੂੰ ਦੱਸਦੇ ਨੇ। ਔਰ ਮੰਦਰ ਦੇ ਜਿਹੜੇ ਐਂਟਰੈਂਸ ਕਰਨ ਤੋਂ ਪਹਿਲੇ ਅੰਦਰ ਦੇ ਰੂਲ ਸਮਝਾਉਂਦੇ ਆ ਕਿ ਤੁਸੀਂ ਅੰਦਰ ਜਾ ਕੇ ਕੀ ਕੀ ਕਰਨਾ ਹੈ, ਸ਼ੋਰ ਨਹੀਂ ਮਚਾਉਣਾ, ਫੋਟੋਗ੍ਰਾਫੀ ਨਹੀਂ ਕਰਨੀ, ਜਾਂ ਕੀ ਕੀ ਅਸੀਂ ਕਰਦੇ ਹਾਂ ਜਾਂ ਕੀ ਕੀ ਸਾਡੀਆਂ ਸਿੱਖਿਆਵਾਂ ਨੇ, ਇਹ ਸਾਰੀਆਂ ਗੱਲਾਂ ਸਮਝਾ ਕੇ ਫਿਰ ਮੰਦਰ ਦੇ ਅੰਦਰ ਜਿਹੜੀ ਹੈ ਇਹ ਐਂਟਰੈਂਸ ਹੁੰਦੀ ਹੈ। ਤੁਸੀਂ 5 ਮਿੰਟ, 10 ਮਿੰਟ, ਜਿੰਨੀ ਦੇਰ ਬੈਠਣਾ ਚਾਹੋ ਤੁਸੀਂ ਬੈਠ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਬਾਹਰ ਨਿਕਲਦੇ ਆ ਤੇ ਬਾਹਰ ਨਿਕਲਣ ਤੋਂ ਬਾਅਦ ਇਹਨਾਂ ਦੇ ਫਿਰ ਵੋਲੰਟੀਅਰ ਖੜ੍ਹੇ ਹੁੰਦੇ ਨੇ ਔਰ ਖੜ੍ਹੇ ਹੋਣ ਤੋਂ ਬਾਅਦ ਇਹ ਦੱਸਦੇ ਨੇ ਕਿ ਤੁਹਾਨੂੰ ਮੰਦਰ ਦੇ ਵਿੱਚ ਕੀ ਅੱਛਾ ਲੱਗਿਆ। ਅਗਰ ਕੋਈ ਭਾਸ਼ਾ ਦੇ ਵਿੱਚ ਕੋਈ ਇਹਨਾਂ ਕੋਲ ਸਵਾਲ ਕਰਨਾ ਚਾਹੁੰਦਾ ਕਿਸੇ ਵੀ ਭਾਸ਼ਾ ਦੇ ਵਿੱਚ, ਤੇ ਜਿਹੜੀਆਂ ਆਮ ਭਾਸ਼ਾਵਾਂ ਹੈਗੀਆਂ, ਇੰਗਲਿਸ਼, ਹਿੰਦੀ, ਪੰਜਾਬੀ, ਇਹਨਾਂ ਵਿੱਚ ਤੁਸੀਂ ਕੋਈ ਸਵਾਲ ਜਵਾਬ ਇਹਨਾਂ ਦੇ ਨਾਲ ਕਰਨਾ ਚਾਹੋ, ਕੋਈ ਹੋਰ ਪੁੱਛਣਾ ਚਾਹੋ ਤੇ ਉਹ ਤੁਹਾਨੂੰ ਦੱਸਦੇ ਨੇ। ਇਸ ਤੋਂ ਇਲਾਵਾ ਜੋ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਮੈਨੂੰ ਕੁਛ ਲਿਟਰੇਚਰ ਚਾਹੀਦਾ, ਜੋ ਕੋਈ ਰਾਈਟ ਅਪ ਚਾਹੀਦਾ ਜਿਹੜਾ ਕਿ ਪੰਜਾਬੀ ਦੇ ਵਿੱਚ ਹੋਏ। ਮੈਂ ਜਾਣ ਬੁੱਝ ਕੇ ਇਹਨਾਂ ਕੋਲ ਪੰਜਾਬੀ 'ਚ ਮੰਗਿਆ ਕਿਉਂਕਿ ਹੋਰ ਭਾਸ਼ਾਵਾਂ ਇਹਨਾਂ ਕੋਲ ਹੈਗੀਆਂ ਸੀ, ਲੇਕਿਨ ਮੈਂ ਚਾਹੁੰਦਾ ਸੀ ਕਿ ਇਹਨਾਂ ਕੋਲ ਪੰਜਾਬੀ ਦੇ ਵਿੱਚ ਵੀ ਹੈ ਜਾਂ ਨਹੀਂ। ਇਹਨਾਂ ਨੇ 1 ਮਿੰਟ ਦੇ ਵਿੱਚ ਮੈਨੂੰ ਪੰਜਾਬੀ ਦੇ ਵਿੱਚ ਕੱਢ ਕੇ ਆਪਣਾ ਬਹਾਈ ਸਮਾਜ ਦੇ ਵਿੱਚ ਜੋ ਵੀ ਇਹਨਾਂ ਦੀ ਸਿੱਖਿਆਵਾਂ ਨੇ ਜਾਂ ਇਹਨਾਂ ਦੇ ਧਰਮ ਦੀਆਂ ਜੋ ਜੋ ਚੀਜ਼ਾਂ ਨੇ, ਉਹਦਾ ਇੱਕ ਛੋਟਾ ਜਿਹਾ ਪੈਂਫਲੇਟ, ਜਿਹੜਾ ਇਹ ਪੈਂਫਲੇਟ ਇਸ ਤਰ੍ਹਾਂ ਦਾ ਬਣਾਇਆ ਹੋਇਆ ਕਿ ਬਿਲਕੁਲ ਇਹ ਜਿਸ ਤਰ੍ਹਾਂ ਹੱਥ 'ਚ ਪਕੜ ਕੇ ਆਰਾਮ ਨਾਲ ਉਹਨੂੰ ਹੈਂਡਲ ਕਰ ਸਕਦਾ ਕੋਈ ਵੀ। ਉਸ ਤੋਂ ਬਾਅਦ ਨਾਲ ਹੀ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਅਲੱਗ ਤੋਂ ਇੱਕ ਲਰਨਿੰਗ ਸੈਂਟਰ ਵੀ ਹੈਗਾ। ਅਗਰ ਤੁਹਾਨੂੰ ਹੋਰ ਜ਼ਿਆਦਾ ਪੰਜਾਬੀ ਦੇ ਵਿੱਚ ਜਾਂ ਕਿਸੇ ਵੀ ਭਾਸ਼ਾ ਦੇ ਵਿੱਚ ਹੋਰ ਤੁਹਾਨੂੰ ਕਿਤਾਬਾਂ ਜਾਂ ਹੋਰ ਲਿਟਰੇਚਰ ਚਾਹੀਦਾ, ਤੇ ਇੱਕ ਸਾਡਾ ਹੋਰ ਲਾਇਬ੍ਰੇਰੀ, ਇੱਕ ਲਰਨਿੰਗ ਸੈਂਟਰ ਹੈ। ਤੁਸੀਂ ਉੱਥੇ ਜਾ ਕੇ, ਸਾਡੇ ਹੋਰ ਵੀ ਸੀਨੀਅਰ ਬੈਠੇ ਨੇ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਸਵਾਲ ਜਵਾਬ ਕਰ ਸਕਦੇ ਹੋ। ਤੇ ਉੱਥੇ ਬਹੁਤ ਵੱਡੀਆਂ ਵੱਡੀਆਂ ਹੋਰ ਕਿਤਾਬਾਂ ਵੀ ਪਈਆਂ, ਤੁਸੀਂ ਉਹ ਕਿਤਾਬਾਂ ਤੁਸੀਂ ਲੈ ਵੀ ਸਕਦੇ ਹੋ। ਸੋ ਇਹ ਸਾਰਾ ਸਿਸਟਮ ਜਿਹੜਾ ਹੈਗਾ, ਇਹ ਬਹੁਤ ਹੀ ਕਮਾਲ ਦਾ ਇਹਨਾਂ ਦੀ ਚੀਜ਼ ਬਣਾਈ ਹੈ। ਕਿਉਂਕਿ ਇਹ ਗੱਲ ਇਸ ਕਰਕੇ ਹੋ ਰਹੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਵੀ, ਚਾਹੇ ਉਹ ਦਰਬਾਰ ਸਾਹਿਬ ਹੈ, ਦਿੱਲੀ ਦਾ ਬੰਗਲਾ ਸਾਹਿਬ ਹੈ ਜਾਂ ਹੋਰ ਵੀ ਗੁਰਦੁਆਰੇ, ਇਹਦੇ ਵਿੱਚ ਹਰ ਤਰ੍ਹਾਂ ਦਾ ਬੰਦਾ, ਹਰ ਸਮਾਜ ਦਾ, ਹਰ ਇੱਕ ਭਾਸ਼ਾ ਬੋਲਣ ਵਾਲਾ, ਹਰ ਇੱਕ ਧਰਮ ਨੂੰ ਮੰਨਣ ਵਾਲਾ ਇਹਨਾਂ ਗੁਰਦੁਆਰਿਆਂ ਦੇ ਵਿੱਚ ਆਉਂਦਾ। ਲੇਕਿਨ ਉਸ ਨੂੰ ਆਉਣ ਤੋਂ ਪਹਿਲੇ ਉਹਨੂੰ ਗੁਰਦੁਆਰੇ ਦੇ ਬਾਰੇ ਕੁਛ ਵੀ ਦੱਸਿਆ ਨਹੀਂ ਜਾਂਦਾ, ਨਾ ਗੁਰਦੁਆਰੇ ਦੀ ਮਰਿਆਦਾ ਬਾਰੇ, ਨਾ ਉੱਥੇ ਦੇ ਇਤਿਹਾਸ ਬਾਰੇ, ਨਾ ਗੁਰਦੁਆਰੇ ਦੇ ਜਿਹੜੇ ਪ੍ਰੋਟੋਕਾਲਸ ਨੇ, ਕਿਸ ਤਰ੍ਹਾਂ ਤੁਸੀਂ ਜਾਣਾ, ਕਿਸ ਤਰ੍ਹਾਂ ਅਦਬ ਸਤਿਕਾਰ ਕਰਨਾ, ਕਿਸੇ ਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੁੰਦਾ। ਸੋ ਕਈ ਵਾਰੀ ਉਹ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੂੰ ਉਹਦੇ ਬਾਰੇ ਕੁਛ ਪਤਾ ਨਹੀਂ ਹੁੰਦਾ ਤੇ ਬੇਅਦਬੀ ਦੀਆਂ ਘਟਨਾਵਾਂ ਜਾਂ ਖਾਸ ਤੌਰ 'ਤੇ ਸੈਲਫੀ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਸਾਨੂੰ ਨਜ਼ਰ ਆਉਂਦੀਆਂ ਕਿ ਗੁਰਦੁਆਰਿਆਂ ਦੇ ਵਿੱਚ ਕੋਈ ਕਿਸ ਤੇ ਖੜ੍ਹਾ ਹੋ ਕੇ ਫੋਟੋ ਲੈ ਰਿਹਾ, ਕਿਤੇ ਸੈਲਫੀ ਲੈ ਰਿਹਾ, ਕੋਈ ਉਹ ਅਵਗਿਆ ਕਰ ਰਹੇ ਨੇ, ਕੋਈ ਮਰਿਆਦਾ ਦੇ ਨਾਮ 'ਤੇ ਫਿਰ ਉਹਨਾਂ ਨੂੰ ਸਮਝਾਇਆ ਜਾਂਦਾ ਜਾਂ ਬੜਾ ਕੁਛ ਲੜਾਈ ਝਗੜੇ, ਕਈ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਆਏ ਦਿਨ ਮਿਲਦੀਆਂ। ਪਰ ਕਿਸੇ ਵੀ ਕਮੇਟੀ ਵੱਲੋਂ, ਕਿਸੇ ਵੀ ਪ੍ਰਬੰਧਕਾਂ ਵੱਲੋਂ ਐਸਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ ਕਿ ਜਿਹੜਾ ਵੀ ਬੰਦਾ ਆ ਰਿਹਾ, ਉਹਨੂੰ ਉਹਦੀ ਭਾਸ਼ਾ ਦੇ ਵਿੱਚ ਸਿੱਖੀ ਬਾਰੇ ਕੋਈ ਬੇਸਿਕ ਜਾਣਕਾਰੀ ਜਾਂ ਬੇਸਿਕ ਨੌਲੇਜ ਉਹਨੂੰ ਦਿੱਤੀ ਜਾਏ ਔਰ ਗੁਰਦੁਆਰੇ ਦੇ ਜਿਹੜੇ ਪ੍ਰੋਟੋਕਾਲਸ ਨੇ, ਮਾਣ ਮਰਿਆਦਾ ਜਿਹੜੀ ਹੈ, ਉਹ ਕਿਸ ਤਰ੍ਹਾਂ ਬਹਾਲ ਕਰਨੀ ਹੈ, ਉਹ ਉਹਦੇ ਬਾਰੇ ਕੁਝ ਜਾਣਕਾਰੀ ਦਿੱਤੀ ਜਾਏ। ਸੋ ਮੈਨੂੰ ਲੱਗਦਾ ਕਿ ਸਾਨੂੰ ਵੀ ਇਸ ਚੀਜ਼ ਨੂੰ ਅਪਣਾਉਣ ਦੀ ਲੋੜ ਹੈ, ਬਹਾਈ ਸਮਾਜ ਤੋਂ ਇਹ ਚੀਜ਼ ਜਿਹੜੀ ਸਿੱਖਣ ਦੀ ਲੋੜ ਹੈ। ਧੰਨਵਾਦ ਜੀ।